ਨੀਚੇ ਸੁੱਟਿਆ ਜਾ ਰਿਹਾ ਔਰ ਬੰਨ ਜਿਹੜੇ ਲਗਾਏ ਜਾ ਰਹੇ। ਜੇਕਰ ਇਸ ਪਿੰਡ ਦਾ ਬੰਨ ਪ੍ਰਮਾਤਮਾ ਨਾ ਕਰੇ ਟੁੱਟਦਾ ਤਾਂ ਪਿੰਡ ਨਹੀਂ, 24-25 ਪਿੰਡ ਨਹੀਂ, ਪੂਰਾ ਲੁਧਿਆਣਾ ਸ਼ਹਿਰ ਲੈ ਡੁੱਬੇਗਾ। ਮੇਰੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕਿੱਦਾਂ ਦੀ ਸਥਿਤੀ ਹੈ? ਕਹਿੰਦੇ ਕਿ 44 45 ਫੁੱਟ ਡੂੰਘਾ ਇਹ।
ਬਿਲਕੁਲ ਵੀਰ ਜੀ, ਅੱਜ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਏਰੀਏ ਤੇ ਕੋਈ ਗਲਤੀ ਹੋ ਗਈ ਤਾਂ ਅਸੀਂ ਉਹਦੀ ਮਾਫੀ ਮੰਗਦੇ ਹਾਂ ਖਵਾਜਾ ਪੀਰ ਤੋਂ, ਕਿਉਂਕਿ ਅੱਜ ਜਿਹੜੇ ਹਾਲਾਤ ਬਣ ਗਏ ਆ ਇੱਥੇ ਘੱਟੋ ਘੱਟ 45 ਤੋਂ 60 ਫੁੱਟ ਪਾਣੀ ਡੂੰਘਾ ਇੱਧਰ ਆ ਤੇ 30 35 ਫੁੱਟ ਨੀਵਾਂ ਇੱਧਰਲੇ ਪਾਸੇ ਆ। ਆਹ ਦੇਖੋ, ਅਗਰ ਜੇ ਟੁੱਟ ਗਿਆ ਇਹ ਸਾਡੇ 10 15 ਪਿੰਡ ਤਾਂ ਡੁੱਬਣੇ ਡੁੱਬਣੇ, ਨਾਲ ਲੁਧਿਆਣਾ ਸ਼ਹਿਰ ਵੀ ਲੈ ਡੁੱਬੂਗਾ ਇਹ, ਕਿਉਂਕਿ ਅਸੀਂ ਬਹੁਤ ਮਿਹਨਤਾਂ ਕੀਤੀਆਂ। ਅੱਜ ਕੋਈ ਰਾਜਨੀਤੀ ਨਹੀਂ ਮੈਂ ਕਰਨਾ ਚਾਹੁੰਦਾ, ਅੱਜ ਸਾਡਾ ਫਰਜ਼ ਸਾਰਿਆਂ ਦਾ ਇੱਕ ਦੂਜੇ। ਦੇਖੋ, ਸਾਰੀਆਂ ਪਾਰਟੀਆਂ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਵੀ, ਕਾਂਗਰਸ ਦਾ ਵੀ, ਅਕਾਲੀ ਦਲ ਦਾ ਵੀ ਤੇ ਬੀਜੇਪੀ ਦਾ, ਸਾਰੀਆਂ ਪਾਰਟੀਆਂ ਦੇ ਵਰਕਰ ਲੱਗੇ ਹੋਏ ਆ ਅੱਜ। ਅੱਜ ਜਿੱਥੇ ਐਨਡੀਐਫ ਦੀ ਟੀਮ ਲੱਗੀ ਆ, ਉੱਥੇ ਸਾਡੇ ਪਿੰਡਾਂ ਦੇ ਲੋਕ ਵੀ ਲੱਗੇ ਹੋਏ ਆ, ਸਾਡੇ ਹਲਕੇ ਦੇ ਮੰਤਰੀ ਆ। ਸਾਡਾ ਫਰਜ਼ ਸਾਡੇ ਮੰਤਰੀ ਦਾ ਸਾਡਾ ਧੰਨਵਾਦ ਕਰਨਾ ਕਿ ਅੱਜ ਸਾਡੇ ਔਖੇ ਟਾਈਮ ਸਾਡੇ ਐਮਪੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਇੱਥੇ ਮੌਕੇ ਤੇ ਲੱਗੇ ਹੋਏ ਅੱਜ ਲੱਗੇ ਸਾਰਿਆਂ ਨਾਲ। ਸਾਡਾ ਫਰਜ਼ ਵੀ ਬਣਦਾ ਯਾਰ, ਦੇਖੋ ਜਦੋਂ ਕੋਈ ਚੰਗਾ ਕੰਮ ਕਰਦਾ ਸਾਡਾ ਫਰਜ਼ ਵੀ ਬਣਦਾ ਕਿ ਉਹਦੀ ਸਿਫਤ ਜ਼ਰੂਰ ਕਰਿਆ ਕਰੋ।
ਦੇਖੋ, ਮੈਂ ਸਸਰਾਲੀ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਔਰ ਪਿੰਡ ਦੇ ਜਿੰਨੇ ਵੀ ਲੋਕ ਆ, ਇਸ ਆਲੇ ਦੁਆਲੇ ਪਿੰਡ ਦੇ ਜਿੰਨੇ ਵੀ ਲੋਕ ਆ, ਉਹ ਲਗਾਤਾਰ ਮਿਹਨਤ ਕਰ ਰਹੇ ਨੇ, ਮਿੱਟੀ ਘੱਟਾ ਜੋ ਇਕੱਠਾ ਕਰਕੇ ਸਾਈਡਾਂ ਤੇ ਲਾ ਰਹੇ ਨੇ ਕਿ ਇਹ ਬੰਨ ਨਾ ਟੁੱਟੇ, ਕਿਉਂਕਿ ਸਤਲੁਜ ਦਰਿਆ ਦਾ ਜੋ ਬਹਾਵ ਹੈ ਉਹ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਬਹੁਤ ਤੇਜ਼ ਹੈ, ਪਾਣੀ ਲਗਾਤਾਰ ਪਾਦਰ ਜਿਹੜਾ ਉਹ ਵੱਧਦਾ ਨਜ਼ਰ ਆ ਰਿਹਾ। ਔਰ ਇਸ ਪਿੰਡ ਦੇ ਜੋ ਲੋਕ ਨੇ ਕਹਿੰਦੇ ਨੇ ਕਿ ਸਤਲੁਜ ਘੱਟੋ ਘੱਟ ਇੱਥੇ 40 ਤੋਂ 45 ਜਿਹੜਾ ਫੁੱਟ ਡੂੰਘਾ ਹੈ, ਤਾਂ ਕਿਤੇ ਨਾ ਕਿਤੇ ਜੇਕਰ ਇਸ ਪ੍ਰਮਾਤਮਾ ਨਾ ਕਰੇ ਪਿੰਡ ਦਾ ਜੇ ਬੰਨ ਟੁੱਟਦਾ, ਕਿਉਂਕਿ ਮਿਹਨਤ ਬਹੁਤ ਕਰ ਰਹੇ ਨੇ ਲਗਾਤਾਰ, ਜੋ ਦਰਖਤ ਨੇ ਉਹਨਾਂ ਨੂੰ ਪੱਟ ਕੇ ਉਹ ਨੀਚੇ ਸੁੱਟਿਆ ਜਾ ਰਿਹਾ ਔਰ ਬੰਨ ਜਿਹੜੇ ਲਗਾਏ ਜਾ ਰਹੇ। ਜੇਕਰ ਇਸ ਪਿੰਡ ਦਾ ਬੰਨ ਪ੍ਰਮਾਤਮਾ ਨਾ ਕਰੇ ਟੁੱਟਦਾ ਤਾਂ ਪਿੰਡ ਨਹੀਂ, 24-25 ਪਿੰਡ ਨਹੀਂ, ਪੂਰਾ ਲੁਧਿਆਣਾ ਸ਼ਹਿਰ ਲੈ ਡੁੱਬੇਗਾ। ਮੇਰੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕਿੱਦਾਂ ਦੀ ਸਥਿਤੀ ਹੈ? ਕਹਿੰਦੇ ਕਿ 44 45 ਫੁੱਟ ਡੂੰਘਾ ਇਹ।
ਬਿਲਕੁਲ ਵੀਰ ਜੀ, ਅੱਜ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਏਰੀਏ ਤੇ ਕੋਈ ਗਲਤੀ ਹੋ ਗਈ ਤਾਂ ਅਸੀਂ ਉਹਦੀ ਮਾਫੀ ਮੰਗਦੇ ਹਾਂ ਖਵਾਜਾ ਪੀਰ ਤੋਂ, ਕਿਉਂਕਿ ਅੱਜ ਜਿਹੜੇ ਹਾਲਾਤ ਬਣ ਗਏ ਆ ਇੱਥੇ ਘੱਟੋ ਘੱਟ 45 ਤੋਂ 60 ਫੁੱਟ ਪਾਣੀ ਡੂੰਘਾ ਇੱਧਰ ਆ ਤੇ 30 35 ਫੁੱਟ ਨੀਵਾਂ ਇੱਧਰਲੇ ਪਾਸੇ ਆ। ਆਹ ਦੇਖੋ, ਅੱਜ ਜਿਹੜੇ ਹਾਲਾਤ ਆ, ਸਾਨੂੰ ਤਕਰੀਬਨ 10 12 ਦਿਨ ਹੋ ਗਏ ਇੱਥੇ ਰੌਲਾ ਪਾਉਂਦਿਆਂ ਨੂੰ, ਆਓ ਯਾਰ ਆਓ, ਇੱਕ ਥੋੜੀ ਜਿਹੀ ਜਗ੍ਹਾ ਛੱਡ ਕੇ ਹੁਣ ਦੇਖੋ ਸਾਰਾ ਏਰੀਆ ਚੁੱਕ ਲਿਆ, 1 ਕਿਲੋਮੀਟਰ ਤੱਕ ਢਾਹ ਲੱਗੀ ਆ। ਅਗਰ ਜੇ ਟੁੱਟ ਗਿਆ ਇਹ ਸਾਡੇ 10 15 ਪਿੰਡ ਤਾਂ ਡੁੱਬਣੇ ਡੁੱਬਣੇ, ਨਾਲ ਲੁਧਿਆਣਾ ਸ਼ਹਿਰ ਵੀ ਲੈ ਡੁੱਬੂਗਾ ਇਹ, ਕਿਉਂਕਿ ਅਸੀਂ ਬਹੁਤ ਮਿਹਨਤਾਂ ਕੀਤੀਆਂ। ਅੱਜ ਕੋਈ ਰਾਜਨੀਤੀ ਨਹੀਂ ਮੈਂ ਕਰਨਾ ਚਾਹੁੰਦਾ, ਅੱਜ ਸਾਡਾ ਫਰਜ਼ ਸਾਰਿਆਂ ਦਾ ਇੱਕ ਦੂਜੇ। ਦੇਖੋ, ਸਾਰੀਆਂ ਪਾਰਟੀਆਂ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਵੀ, ਕਾਂਗਰਸ ਦਾ ਵੀ, ਅਕਾਲੀ ਦਲ ਦਾ ਵੀ ਤੇ ਬੀਜੇਪੀ ਦਾ, ਸਾਰੀਆਂ ਪਾਰਟੀਆਂ ਦੇ ਵਰਕਰ ਲੱਗੇ ਹੋਏ ਆ ਅੱਜ। ਅੱਜ ਜਿੱਥੇ ਐਨਡੀਐਫ ਦੀ ਟੀਮ ਲੱਗੀ ਆ, ਉੱਥੇ ਸਾਡੇ ਪਿੰਡਾਂ ਦੇ ਲੋਕ ਵੀ ਲੱਗੇ ਹੋਏ ਆ ਔਰ ਨੌਜਵਾਨ ਲੱਗੇ ਹੋਏ ਆ, ਕਿਉਂਕਿ ਅੱਜ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਪਤਾ ਨਹੀਂ ਕਿਹੜੀ ਇੱਕ ਪਰਮਾਤਮਾ ਇੱਕ ਪਾਣੀ, ਦੋਨੇ ਚੀਜ਼ਾਂ ਚੱਲ ਰਹੀਆਂ, ਲਗਾਤਾਰ ਚੱਲ ਰਹੀਆਂ। ਇਹ ਮੇਰੇ ਹਿਸਾਬ ਨਾਲ ਮੈਨੂੰ 40 ਸਾਲ ਦੀ ਉਮਰ ਹੋ ਗਈ ਆ, ਮੈਂ 88 ਚ ਤਕਰੀਬਨ 5-7 ਸਾਲ ਦਾ ਸੀ ਜਦੋਂ ਹੜ੍ਹ ਆਏ ਸੀ, ਪਰ ਅੱਜ ਦੂਜੀ ਵਾਰੀ ਮੈਂ ਦੇਖ ਰਿਹਾ ਹਾਲਾਤ ਕਿ ਇੱਥੇ ਬਹੁਤ ਮਾੜੇ ਹੋ ਚੁੱਕੇ ਆ। ਜੇ ਨਾ ਪਰਮਾਤਮਾ ਕਰੇ ਸਾਡੇ ਏਰੀਏ ਦੇ ਸੁੱਖ ਸ਼ਾਂਤੀ ਰਵੇ, ਜੇਕਰ ਟੁੱਟ ਗਿਆ ਤਾਂ ਸਾਡੇ 10-15 ਪਿੰਡਾਂ ਦੇ ਵਿੱਚ ਤਾਂ ਪਾਣੀ ਘੱਟੋ ਘੱਟ 20 ਤੋਂ 25 ਫੁੱਟ ਚੱਲਣਾ ਵਾ, ਕਿਉਂ ਸਾਡੇ ਸਾਰੇ ਪਿੰਡ ਨੀਵੇਂ ਆ, ਉਹਦੇ ਨਾਲ ਸਾਡਾ ਲੁਧਿਆਣਾ ਰਾਹੋਂ ਰੋਡ ਆ, ਨਾ ਤਾਂ ਸਾਡੇ ਇੱਥੇ ਬੰਨ੍ਹ ਆ ਤੇ ਨਾ ਹੀ ਸਾਡੀਆਂ ਸੜਕਾਂ। ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਅਰਦਾਸ ਕਰੋ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਦੋਂ ਬੱਚਾ ਬੱਚਾ ਅਰਦਾਸ ਕਰਦਾ ਤੇ ਉਹ ਅਰਦਾਸ ਪ੍ਰਮਾਤਮਾ ਜ਼ਰੂਰ ਸੁਣਦਾ। ਮੈਂ ਤੁਹਾਡੇ ਚੈਨਲ ਦੇ ਥਰੂ Rozana Spokesman ਦੇ ਧੰਨਵਾਦ ਕਰਦਾ, ਤੁਹਾਡੀ ਟੀਮ ਪਹੁੰਚੀ ਹੈ ਮੀਂਹ ਦੇ ਵਿੱਚ, ਔਰ ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਅਰਦਾਸ ਕੀਤੀ ਜਾਵੇ ਕਿ ਸਾਡੇ ਪੰਜਾਬ ਨੂੰ ਪਤਾ ਨਹੀਂ ਕਿਹਦੀ ਕਲੈਣੀ ਨਜ਼ਰ ਲੱਗ ਗਈ ਆ ਕਿ ਸਾਡਾ ਪੰਜਾਬ ਜਿਹੜਾ ਹਾਸਿਆਂ ਖੇਡਿਆਂ ਦਾ ਸੀ, ਸੱਭਿਆਚਾਰ ਮੇਲਿਆਂ ਦਾ ਸੀ, ਅੱਜ ਉਹ ਕੀ ਹੋ ਗਿਆ। ਅੱਜ ਸਾਡਾ ਪੰਜਾਬ ਜਿਹੜਾ ਬਾਹਰ ਲੋਕਾਂ ਦੀ ਜਾ ਕੇ ਮਦਦ ਕਰਦਾ ਸੀ, ਅੱਜ ਸਾਡੇ ਪੰਜਾਬ ਤੇ ਆ ਬਖਤਾ ਪਈ ਆ, ਪਰ ਬਾਹਰ ਲੋਕ ਨਹੀਂ ਖੜੇ, ਸਾਡੇ ਪੰਜਾਬੀ ਖੜੇ ਆ। ਅੱਜ ਖਾਸ ਕਰਕੇ ਮੇਰੇ NRI ਵੀਰ ਲੱਗੇ ਹੋਏ ਆ ਸਾਰੇ ਪਿੰਡਾਂ ਦੀਆਂ।
ਇਹ ਗੱਲ ਤੁਸੀਂ ਬਿਲਕੁਲ ਠੀਕ ਕਹੀ ਹੈ, ਅੱਜ ਪੰਜਾਬ ਦੇ ਨਾਲ ਸਿਰਫ ਪੰਜਾਬ ਖੜਾ ਹੈ।
ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਅੱਜ ਪੰਜਾਬ ਨਾਲ ਪੰਜਾਬ ਹੀ ਖੜਾ, ਕੋਈ ਬਾਹਰਲੀ ਸਟੇਟ ਨਹੀਂ ਖੜੀ। ਚਾਹੇ ਸਾਡੇ ਹਰਿਆਣਾ ਹੋਵੇ, ਚਾਹੇ ਕੋਈ ਵੀ ਪਾਸਾ ਹੋਵੇ, ਜਦੋਂ ਬਾਹਰ ਕੋਈ ਦਿੱਕਤ ਆਉਂਦੀ ਹੈ ਤੇ ਪੰਜਾਬ ਖੜਦਾ ਉੱਥੇ ਜਾ ਕੇ, ਪਰ ਅੱਜ ਸਾਡੇ ਪੰਜਾਬੀ ਹੀ ਖੜੇ ਆ। ਮੈਂ ਸਾਰੇ ਪੰਜਾਬੀਆਂ ਦਾ ਦਿਲੋਂ ਧੰਨਵਾਦ ਕਰਦਾ ਤੁਹਾਡੇ ਚੈਨਲ ਦੇ ਥਰੂ ਕਿ ਬਹੁਤ ਤੁਹਾਡਾ ਧੰਨਵਾਦ। ਜਿਹੜੇ ਬੈਠੇ NRI ਵੀਰ ਮੇਰੇ ਬਾਹਰ ਬੈਠੇ ਆ, ਉਹ ਵੀ ਮਦਦ ਕਰ ਰਹੇ ਆ। ਲੰਗਰਾਂ ਦੇ ਲੰਗਰ ਚੱਲਦੇ ਆ, ਦੇਖੋ ਸੇਵਾ ਦੇ ਟਰੈਕਟਰ ਲੱਗੇ ਆ, JCB ਲੱਗੀਆਂ, ਪੋਪਲਾਈਨ ਲੱਗੀਆਂ, ਪਰ ਸਾਡੇ ਅੱਜ ਹਾਲਾਤ ਬਹੁਤ ਮਾੜੇ ਆ ਪਿੰਡਾਂ ਦੇ।
ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋਏ, ਭਾਵੇਂ ਤਰਨਤਾਰਨ ਦੀ ਗੱਲ ਕਰ ਲਈਏ, ਫਿਰੋਜ਼ਪੁਰ ਦੀ ਗੱਲ ਕਰੀਏ। ਇਸ ਪਿੰਡ ਦੇ ਜਿੰਨੇ ਵੀ ਲੋਕ ਆ ਮਿਹਨਤ ਕਰ ਰਹੇ ਨੇ ਕਿ ਪ੍ਰਮਾਤਮਾ ਬੰਨ੍ਹ ਨਾ ਟੁੱਟ ਜਾਵੇ।
ਦੇਖੋ, ਸਾਡੇ ਲੋਕ ਗਰੀਬ ਆ, ਇਹਨਾਂ ਕੋਲ ਕਿਸੇ ਕੋਲ ਕਿੱਲਾ ਸੀ, ਕਿਸੇ ਕੋਲ 2 ਕਿੱਲੇ ਸੀ, ਪਹਿਲੀ ਵਾਰ ਸਾਰੇ ਦਰਿਆ ਲੈ ਗਿਆ ਤੇ ਅੱਜ 15-20 ਦਿਨ ਹੋ ਗਏ, ਹਾਲਾਤ ਹੈ ਕਿ ਲੋਕ ਕੰਮਾਂ ਤੇ ਨਹੀਂ ਜਾ ਸਕਦੇ। ਅੱਜ ਲੋਕਾਂ ਦੇ ਕਈਆਂ ਦੇ ਘਰ ਦੇ ਵਿੱਚ ਰੋਟੀ ਰਾਸ਼ਨ ਵੀ ਹੈ ਨਹੀਂ, ਕਈ ਗਰੀਬ ਲੋਕਾਂ ਦੇ ਮਕਾਨ ਡਿੱਗੇ। ਮੇਰੇ ਪਿੰਡ ਦੇ, ਕੱਲ੍ਹ ਮੈਂ ਤੁਹਾਨੂੰ ਸੋਸ਼ਲ ਮੀਡੀਆ ਤੇ ਪਾਈਆਂ ਕਿ ਮੇਰੇ ਪਿੰਡ ਦੇ ਮਕਾਨ ਕਈ ਘਰਾਂ ਦੇ ਡਿੱਗ ਗਏ। ਮੈਂ ਸਰਕਾਰ ਨੂੰ ਵੀ ਬੇਨਤੀ ਕੀਤੀ, DC ਸਾਹਿਬ ਨੂੰ ਵੀ ਬੇਨਤੀ ਕੀਤੀ ਆ, DC ਸਾਹਿਬ ਨੇ ਟੀਮ ਭੇਜੀ ਆ ਤੇ ਮੈਂ ਸਾਡੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ। ਦੇਖੋ, ਸਾਡੇ ਹਲਕੇ ਦੇ ਮੰਤਰੀ ਆ, ਸਾਡਾ ਫਰਜ਼ ਆ ਸਾਡੇ ਮੰਤਰੀ ਦਾ ਸਾਡਾ ਧੰਨਵਾਦ ਕਰਨਾ ਕਿ ਅੱਜ ਸਾਡੇ ਔਖੇ ਟਾਈਮ ਸਾਡੇ MP ਸਾਹਿਬ ਤੇ ਸਾਡੇ ਮੰਤਰੀ ਸਾਹਿਬ ਇੱਥੇ ਮੌਕੇ ਤੇ ਲੱਗੇ ਹੋਏ ਅੱਜ ਲੱਗੇ ਸਾਰਿਆਂ ਨਾਲ। ਸਾਡਾ ਫਰਜ਼ ਵੀ ਬਣਦਾ ਯਾਰ, ਦੇਖੋ ਜਦੋਂ ਕੋਈ ਚੰਗਾ ਕੰਮ ਕਰਦਾ ਸਾਡਾ ਫਰਜ਼ ਵੀ ਬਣਦਾ ਕਿ ਉਹਦੀ ਸਿਫਤ ਜ਼ਰੂਰ ਕਰਿਆ ਕਰੋ। ਪਾਰਟੀ ਬਾਜੀ ਵੱਖਰੀ ਰਹਿ ਗਈ ਅੱਜ। ਅੱਜ ਪਾਰਟੀ ਬਾਜੀ ਦੀ ਗੱਲ ਨਹੀਂ, ਅੱਜ ਆਪਣੇ ਭਾਈਚਾਰੇ ਦੀ ਗੱਲ ਆ। ਅੱਜ ਭਾਈਚਾਰੇ ਨਾਲ ਹੀ ਖੜੋ, ਸਾਰਿਆਂ ਦਾ ਤੁਹਾਡਾ ਧੰਨਵਾਦ ਹੁੰਦਾ ਵਾ।
ਦੇਖੋ, ਸਥਿਤੀ ਬਹੁਤ ਨਾਜ਼ੁਕ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾਊਂਗਾ। ਇਸ ਪਿੰਡ ਦੇ ਜਿੰਨੇ ਵੀ ਲੋਕ ਨੇ, ਆਲੇ ਦੁਆਲੇ ਪਿੰਡ ਦੇ ਵੀ ਲੋਕ ਨੇ, ਚਾਹੇ ਉਹ ਨੌਜਵਾਨ ਆ ਚਾਹੇ ਉਹ ਬਜ਼ੁਰਗ ਆ, ਸਭ ਟਰੈਕਟਰ ਟਰਾਲੀਆਂ ਲੈ ਕੇ, ਮਿੱਟੀ ਲੈ ਕੇ, ਕਿਤੇ ਨਾ ਕਿਤੇ ਬੋਰੇ 'ਚ ਭਰ ਕੇ ਬੰਨ੍ਹ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਦੂਸਰੇ ਪਾਸੇ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਤੇ ਦਰਖਤ ਜਿਹੜੇ ਉਧਰੋਂ ਪੱਟ ਕੇ ਇੱਧਰ ਸੁੱਟ ਕੇ ਮਿੱਟੀ ਲਾ ਰਹੇ ਨੇ ਕਿ ਕਿਤੇ ਨਾ ਕਿਤੇ ਇੱਧਰੋਂ ਬੰਨ੍ਹ ਨਾ ਟੁੱਟ ਜਾਵੇ। ਉੱਥੇ ਦੂਸਰੇ ਪਾਸੇ ਭਾਵੇਂ ਉਹ ਪ੍ਰਸ਼ਾਸਨ ਦੀ ਟੀਮਾਂ ਹੋਣ, ਲੁਧਿਆਣਾ DC ਮੌਕੇ ਤੇ ਪਹੁੰਚੇ ਨੇ, NDRF ਦੀ ਟੀਮਾਂ ਲੱਗੀਆਂ ਹੋਈਆਂ ਨੇ। ਔਰ ਲੁਧਿਆਣਾ DC ਦੇ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜੇ ਇਸ ਪਿੰਡ ਦੇ ਆਲੇ, ਇਸ ਮਾਫ ਕਰਨਾ, ਸਤਲੁਜ ਦੇ ਨਾਲ ਲੱਗਦੇ ਲੱਗਦੇ ਜਿੰਨੇ ਵੀ ਪਿੰਡ ਨੇ, ਉਹਨਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਆਪਦੇ ਆਪ ਦਾ ਸਮਾਨ ਜਿਹੜਾ ਕੋਠਿਆਂ ਤੇ ਰੱਖ ਲਓ ਔਰ ਜਿਹੜੇ ਆਪਣੇ ਡੰਗਰ ਪਸ਼ੂ ਆ ਉਹਨਾਂ ਨੂੰ ਵੀ ਕਿਤੇ ਇੱਕ ਸਾਈਡ ਸੇਫ ਜਗ੍ਹਾ ਤੇ ਰੱਖ ਲਓ। ਕਿਤੇ ਸਥਿਤੀ ਜਿਸ ਤਰੀਕੇ ਦੇ ਨਾਲ ਨਾਜ਼ੁਕ ਬਣੀ ਹੋਈ ਹੈ, ਕਿਤੇ ਪਰਮਾਤਮਾ ਨਾ ਕਰੇ ਜੇਕਰ ਇਹ ਬੰਨ੍ਹ ਟੁੱਟਦਾ ਤਾਂ ਇਸ ਪਿੰਡ ਦੇ ਨਾਲ ਨਾਲ ਲੱਗਦੇ 24-25 ਪਿੰਡਾਂ ਨਹੀਂ, ਪੂਰੇ ਲੁਧਿਆਣਾ ਸ਼ਹਿਰ ਨੂੰ ਮਾਰ ਪਏਗੀ, ਕਿਉਂਕਿ ਸਤਲੁਜ ਦਰਿਆ ਦਾ ਬਹਾਵ ਐਡੀ ਕਿ ਤੇਜ਼ ਆ, ਪਾਣੀ ਦੀ ਸਪੀਡ ਬਹੁਤ ਤੇਜ਼ ਹੈ। ਔਰ ਇਹ ਲਗਾਤਾਰ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਇੱਥੇ ਪਿੰਡ ਦੇ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਤਕਰੀਬਨ 40-45 ਫੁੱਟ ਡੂੰਘਾ ਇਹ ਸਤਲੁਜ ਦਰਿਆ ਇਹ ਹੈਗਾ ਜੋ ਪਿੰਡ ਦੇ ਨਾਲ ਹੈ। ਔਰ ਦੂਸਰੇ ਪਾਸੇ ਤਸਵੀਰ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੀ ਹਾਂ, ਜਿੱਥੇ ਐਨਡੀਆਰਐਫ ਦੀ ਟੀਮਾਂ ਵੀ ਲੱਗੀਆਂ ਨੇ, ਪਿੰਡ ਦੇ ਲੋਕ ਵੀ ਨਾਲ ਮੌਜੂਦ ਨੇ, ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਲਗਾਤਾਰ ਮਿਹਨਤ ਕਰ ਰਹੇ ਨੇ, ਮਿੱਟੀ ਉਹ ਇਕੱਠੀ ਕਰ ਰਹੇ ਨੇ ਟਰਾਲੀਆਂ ਦੇ ਵਿੱਚ ਪਾ ਕੇ, ਜੋ ਕਿਤੇ ਨਾ ਕਿਤੇ ਬੰਨ ਜਿਹੜਾ ਉਹ ਲਗਾਇਆ ਜਾ ਰਿਹਾ, ਕਿਉਂਕਿ ਪਾਣੀ ਬਹੁਤ ਅੱਗੇ ਤੱਕ ਆ ਚੁੱਕਾ ਔਰ ਲਗਾਤਾਰ ਜੋ ਜ਼ਮੀਨ ਆ ਉਹ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਦੂਰੋਂ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਪਾਣੀ ਦਾ ਬਹਾਵ ਕਿੰਨੀ ਤੇਜ਼ ਹੈ, ਜਿੱਥੇ ਇੱਕ ਪਾਸੇ ਪਿੰਡ ਦੇ ਲੋਕ ਵੀ ਲਗਾਤਾਰ ਮਿਹਨਤ ਕਰ ਰਹੇ ਨੇ। 40-45 ਫੁੱਟ ਡੂੰਘਾ ਇਹ ਦੱਸਿਆ ਜਾ ਰਿਹਾ ਜੋ ਪਿੰਡ ਦੇ ਲੋਕ ਕਹਿ ਰਹੇ ਨੇ। ਔਰ ਦੂਸਰੇ ਪਾਸੇ ਜੇਕਰ ਮੈਂ ਗੱਲ ਕਰਾਂ, ਲਗਾਤਾਰ ਪ੍ਰਸ਼ਾਸਨ ਦੀ ਟੀਮਾਂ ਵੀ ਪਹੁੰਚੀਆਂ ਨੇ, ਉਹ ਕਹਿ ਰਹੇ ਨੇ ਕਿ ਇਸ ਪਿੰਡ ਦੇ ਜਿੰਨੇ ਵੀ ਲੋਕ ਹੈ ਉਹ ਹੁਣ ਆਪਣਾ ਸਮਾਨ ਜਿਹੜਾ ਕੋਠਿਆਂ ਤੇ ਰੱਖ ਲੈਣ, ਕਿਉਂਕਿ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ। ਆਪਣੇ ਜਿਹੜੇ ਡੰਗਰ ਪਸ਼ੂ ਆ ਉਹ ਇੱਕ ਸੇਫ ਜਗ੍ਹਾ ਤੇ ਰੱਖ ਲੈਣ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਲੁਧਿਆਣਾ ਦੇ ਸਸਰਾਲੀ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ, ਕਿਉਂਕਿ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ, ਬਹੁਤ ਪਿੰਡਾਂ ਦਾ ਜਿਹੜਾ ਪਹਿਲਾਂ ਹੀ ਨੁਕਸਾਨ ਹੋ ਚੁੱਕਾ ਹੈ ਔਰ ਲਗਾਤਾਰ ਪਿੰਡ ਵਾਸੀ ਇਹ ਗੱਲ ਕਹਿ ਰਹੇ ਨੇ ਕਿ ਇਸ ਪਿੰਡ ਨੂੰ ਬਚਾ ਲਓ, ਕਿਉਂਕਿ ਲਗਾਤਾਰ ਬੰਨ ਲਾ ਰਹੇ ਨੇ ਕਿਤੇ ਇਸ ਪਿੰਡ ਦਾ ਬੰਨ ਨਾ ਟੁੱਟ ਜਾਵੇ। ਜੇਕਰ ਇਸ ਪਿੰਡ ਦਾ ਬੰਨ ਟੁੱਟਦਾ ਤਾਂ ਲੁਧਿਆਣਾ ਸ਼ਹਿਰ ਪੂਰਾ ਲੈ ਡੁੱਬੇਗਾ। ਜਿਹੜਾ Rozana Spokesman ਦੇ ਨਾਲ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।